ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਜ਼, ਅੱਜ ਬਣਾਉਣ ਲੱਗੀ ਸੀ ਕਰੇਲੇ। ਕਰੇਲੇ ਦੇਖਣ ਲੱਗੀ ਸੀ, ਕਰੇਲੇ ਵੀ ਮੈਂ ਲਏ ਸੀਗੇ ਕਿਉਂਕਿ ਸਬਜ਼ੀ ਵਾਲਾ ਨਾ ਕਰੇਲੇ ਲੈ ਕੇ ਆਇਆ ਸੀ। ਬਹੁਤ ਵੱਡੇ ਵੱਡੇ ਕਰੇਲੇ ਸੀਗੇ, ਪਰ ਮੈਨੂੰ ਲੱਗ ਹੀ ਰਿਹਾ ਸੀ ਕੁਝ ਪੱਕੇ ਵੀ ਹੋਣਗੇ, ਕੁਝ ਹੋਣਗੇ, ਤੇ ਜਿੱਦਾਂ ਦੇ ਵੀ ਹੋਣਗੇ ਮੈਂ ਸੋਚਿਆ ਚਲੋ ਮੈਂ ਕੁਛ ਤਾਂ ਇਹਨਾਂ ਦੀ ਸਬਜ਼ੀ ਬਣਾ ਲਾਂਗੀ। ਤੇ
ਕਰੇਲੇ ਲੈ ਤਾਂ ਲਏ ਤੇ ਕੰਮ ਮੈਨੂੰ ਬਹੁਤ ਜ਼ਿਆਦਾ ਬਾਜ਼ਾਰ ਬਾਜ਼ਾਰ ਪਤਾ ਕਿ ਨਾਲ ਚੱਲ ਜੋ ਸਮਾਨ ਲਿਆਉਣਾ ਲਿਆ, ਬਾਕੀ ਦੇਖਦੇ ਹਾਂ ਜੀ। ਤੁਹਾਨੂੰ ਪਤਾ ਹੀ ਹੈ ਫਿਰ ਜੇ ਆਪਣੇ ਮਤਲਬ ਦਾ ਸਮਾਨ ਲਿਆਓ ਨਾ, ਫਿਰ ਨੁਕਤਾਚੀਨੀਆਂ ਕੱਢੋ, ਫਿਰ ਇਹ ਬੋਲਦੇ ਆ ਕਿ ਆਪਣੇ ਆਪ ਜਾ ਕੇ ਲਿਆਇਆ ਕਰੋ। ਅਤੇ ਮੈਂ ਸੋਚ ਰਹੀ ਸੀ ਕੁਛ ਰੁਮਾਲਾ ਸਾਹਿਬ ਵਗੈਰਾ, ਕੱਪੜੇ ਵਗੈਰਾ ਲੈ ਕੇ ਆਉਣੇ ਆ। ਅਤੇ ਆਹ ਦੇਖੋ, ਇੱਕ ਕਰੇਲਾ ਤਾਂ ਬਿਲਕੁਲ ਪੱਕਿਆ ਨਿਕਲਿਆ। ਅਤੇ ਬਾਕੀ ਗਾਇਜ਼, ਬਾਜ਼ਾਰ ਦੇ ਵੀ ਬਹੁਤ ਸਾਰੇ ਕੰਮ ਨੇ, ਠੀਕ ਹੈ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ।
ਤੇ ਲਓ ਜੀ, ਆ ਦੇਖ ਲਓ ਕਰੇਲੇ ਸੀ ਨਾ ਜਿਹੜੇ, ਮੈਂ ਕਿਹਾ ਮੈਂ ਕਿਹਾ ਸੁੱਟਣੇ, ਬਿਲਕੁਲ ਬੇਕਾਰ ਨਹੀਂ ਕਰਾਂਗੀ, ਤੇ ਇਹ ਵਾਲੇ ਕਰੇਲਿਆਂ ਦਾ ਆਪਾਂ ਬਣਾ ਲਾਂਗੇ। ਮੈਂ ਸੋਚਿਆ ਜਿਵੇਂ ਕਰੇਲਾ ਮਸਾਲਾ ਪਾ ਕੇ ਬਣਾਉਂਦੇ ਆ ਨਾ, ਉਹ ਵਾਲੇ ਕਰੇਲੇ ਬਣਾਉਂਗੀ ਤੇ ਬਹੁਤ ਵਧੀਆ ਬਣਦੇ। ਤੇ ਇੱਧਰ ਕੱਟ ਲਏ ਜਿਹੜੇ ਕਰੇਲੇ ਮੈਂ, ਇਹ ਵਾਲਿਆਂ ਦਾ ਪਾਉਂਗੀ ਅਚਾਰ, ਠੀਕ ਹੈ ਜੀ। ਇਹਨਾਂ ਨੂੰ ਪਹਿਲਾਂ ਆਪਾਂ, ਮੈਂ ਦੇਖੋ ਛਿਲਕਾ ਬਿਲਕੁਲ ਨਹੀਂ ਲਾਇਆ ਹੈਗਾ, ਇਦਾਂ ਹੀ ਇਹਨਾਂ ਨੂੰ ਚੀਰਾ ਦੇ ਲਿਆ, ਕਿਉਂਕਿ ਮੈਂ ਵਿੱਚ ਚੀਰਾ ਦੇ ਕੇ ਤਾਂ ਦੇਖ ਰਹੀ ਹਾਂ ਕਿ ਕੀੜਾ ਨਾ ਹੋਵੇ ਜਾਂ ਕੋਈ ਪੱਕਾ ਬੀਜ ਨਾ ਹੋਵੇ। ਤੇ ਕਰੇਲੇ ਬਹੁਤ ਵੱਡੇ ਵੱਡੇ ਸੀਗੇ ਤੇ ਇਸ ਕਰਕੇ ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਯੂਜ਼ ਕਰਦੇ ਹਾਂ। ਆ ਦੇਖੋ, ਜਿਨ੍ਹਾਂ ਦੇ ਵਿੱਚ ਕਈ ਵਾਰੀ ਬੀਜ ਹੁੰਦਾ ਨਾ, ਤੇ ਫਿਰ ਬੀਜ ਮੂੰਹ ਦੇ ਵਿੱਚ ਆਉਂਦੇ, ਤੁਹਾਨੂੰ ਪਤਾ ਫਿਰ ਬੱਚੇ ਤੇ ਖੁਸ਼ ਹੋ ਕੇ ਖਾਂਦੇ ਨਹੀਂ ਹੈਗੇ। ਲਓ ਜੀ, ਇਹਨਾਂ ਨੂੰ ਆਪਾਂ ਇਦਾਂ ਦੋ ਦੋ ਫਾੜ ਕੱਟ ਲਗਾ ਲਾਂਗੇ। ਤੇ ਲਓ ਜੀ, ਇਹਨਾਂ ਨੂੰ ਪਹਿਲਾਂ ਆਪਾਂ ਨਾ ਥੋੜਾ ਜਿਹਾ ਨਮਕ ਲਾ ਦਿੰਨੇ ਆ ਤਾਂ ਕਿ ਜਿਹੜਾ ਇਹਨਾਂ ਦਾ ਕੜਵਾਪਨ ਹੋਏਗਾ ਨਾ, ਉਹ ਨਿਕਲ ਜਾਏਗਾ, ਠੀਕ ਹੈ। ਇਸੇ ਤਰ੍ਹਾਂ ਹੀ ਜਿਹੜੇ ਆਪਾਂ ਸਬਜ਼ੀ ਬਣਾਉਣੀ ਹੈ ਮਸਾਲੇ ਵਾਲੀ, ਇਹਨੂੰ ਵੀ ਆਪਾਂ ਨਮਕ ਲਾ ਦੇਣਾ। ਨਮਕ ਲਾ ਕੇ ਨਾ ਆਪਾਂ ਇਹਨਾਂ ਨੂੰ ਘੰਟਾ ਕੁ ਰੱਖ ਦਿੰਨੇ ਆ। ਪਹਿਲਾਂ ਵੀ ਤੁਹਾਨੂੰ ਮੈਂ ਦੱਸੀਆਂ ਹੋਈਆਂ ਕਈ ਵਾਰੀ ਵੀਡੀਓ ਦੇ ਵਿੱਚ, ਤੇ ਤੁਸੀਂ ਉਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਤੁਹਾਨੂੰ ਪਤਾ ਕਰੇਲਿਆਂ ਦੀ ਮੈਂ ਜੋ ਵੀਡੀਓ, ਮਤਲਬ ਸੌਰੀ, ਸਬਜ਼ੀ ਜਾਂ ਕੁਝ ਵੀ ਬਣਾਉਂਦੀ ਹਾਂ ਤੇ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਹਾਂ। ਤੇ ਗਾਇਜ਼, ਆਹ ਦੇਖੋ ਜੀ, ਹੁਣ ਆਪਾਂ ਨਮਕ ਲਾ ਕੇ ਇਹਨਾਂ ਨੂੰ ਥੋੜੀ ਦੇਰ ਧੁੱਪੇ ਰੱਖ ਦੇਣੇ ਢੱਕ ਕੇ, ਠੀਕ ਹੈ ਜੀ। ਇਹ ਵਾਲੇ ਬਣਾਵਾਂਗੇ ਆਪਾਂ ਸਬਜ਼ੀ ਤੇ ਇਹਦਾ ਪਾਵਾਂਗੇ ਆਪਾਂ ਅਚਾਰ, ਕਿਉਂਕਿ ਜਿਹੜਾ ਪਾਣੀ ਵੀ ਹੱਥ ਲੱਗਾ ਹੋਏਗਾ ਨਾ, ਉਹ ਸੁੱਕ ਜਾਏਗਾ, ਕਿਉਂਕਿ ਧੋਤੇ ਹੋਏ ਆਪਾਂ। ਤੇ ਲਓ ਜੀ ਤੇ ਲਓ ਜੀ ਇਹਨੂੰ ਰੱਖ ਦਾਂਗੇ ਧੁੱਪੇ। ਤੇ ਹੁਣ ਆਪਾਂ ਇਹਨੂੰ ਇਦਾਂ ਜਾਲੀ ਦੇ ਨਾਲ ਢੱਕ ਦਾਂਗੇ ਤਾਂ ਕਿ ਮੱਖੀ ਨਾ ਬੈਠੇ। ਦੋ ਤਿੰਨ ਘੰਟੇ ਦੀ ਆਪਾਂ ਇਹਨੂੰ ਧੁੱਪ ਲਗਵਾ ਲੈਣੀ ਹੈ। ਸਾਰਾ ਜਿਹੜਾ ਕੌੜਾ ਪਾਣੀ ਹੋਏਗਾ, ਦੇਖਿਓ ਬਿਲਕੁਲ ਨਿਕਲ ਜਾਏਗਾ, ਕਿਉਂਕਿ ਆਪਾਂ ਨਮਕ ਲਗਾਇਆ।
ਤੇ ਲੋ ਜੀ, ਇਹਨਾਂ ਨੂੰ ਧੁੱਪ ਲਗਵਾ ਲਈ ਆਪਾਂ, ਠੀਕ ਹੈ ਜੀ। ਹੁਣ ਇਹ ਵਾਲੇ ਕਰੇਲੇ ਮੈਂ ਬੋਇਲਡ ਕਰਕੇ ਜਿੱਦਾਂ ਨੋਰਮਲ ਪਹਿਲਾਂ ਇੱਕ ਵਾਰੀ ਮਸਾਲੇ ਬਣਾਏ ਸੀ ਨਾ, ਤੇ ਇਹ ਵਾਲੇ ਕਰੇਲੇ ਮੈਂ ਸੋਚ ਰਹੀ ਨਾਲੇ ਜਲਦੀ ਵੀ ਬਣ ਜਾਂਦੇ ਆ ਤੇ ਮਸਾਲਾ ਕਰੇਲਾ ਬਣਾਉਂਗੀ। ਉੱਧਰ ਮੈਂ ਮਸਾਲਾ ਤਿਆਰ ਕਰ ਲਿਆ ਕਰਨ ਲੱਗੀ ਸੀ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਬੋਇਲਡ ਕਰ ਲੈਂਦੀ ਹਾਂ, ਠੀਕ ਹੈ ਜੀ। ਇੱਧਰ ਮਤਲਬ ਬਿਨਾਂ ਪਾਣੀ ਤੋਂ, ਤੁਹਾਨੂੰ ਵੀ ਪਤਾ ਨਾ, ਬਿਲਕੁਲ ਸੀਟੀ, ਇੱਕ ਸੀਟੀ ਮਰਵਾਉਣੀ ਹੈ, ਇੱਕ ਸੀਟੀ ਕੰਪਲੀਟ ਨਹੀਂ ਕਰਵਾਉਣੀ ਹੈਗੀ, ਠੀਕ ਹੈ। ਇੱਦਾਂ ਹੀ ਭਾਫ ਜਿਹੇ 'ਚ ਹੋ ਜਾਣਗੇ ਅਤੇ ਇਹ ਵਾਲੇ ਕਰੇਲੇ ਬਹੁਤ ਟੇਸਟੀ ਬਣਦੇ, ਯਕੀਨ ਮੰਨਿਓ, ਤੁਸੀਂ ਬਣਾ ਕੇ ਕਦੀ ਦੇਖਿਓ, ਬਹੁਤ ਹੀ ਸਵਾਦ ਬਣਦੇ ਆ। ਅਤੇ ਇਹਨਾਂ ਨੂੰ ਆਪਾਂ ਗੈਸ 'ਤੇ ਧਰ ਕੇ ਬਾਕੀ ਕਰਾਂਗੇ ਉੱਧਰ ਦੂਜੀਆਂ ਤਿਆਰੀਆਂ ਮਸਾਲੇ ਦੀਆਂ, ਠੀਕ ਹੈ ਜੀ। ਇਹ ਵਾਲੇ ਕਰੇਲੇ ਬਹੁਤ ਸਵਾਦ ਅਤੇ ਬਹੁਤ ਹੀ ਯੰਮੀ ਲੱਗਦੇ ਆ। ਅਤੇ ਲਓ ਜੀ, ਇੱਧਰ ਕਰ ਲਿਆ ਆਪਾਂ ਮਸਾਲੇ ਦੀ ਤਿਆਰੀ। ਆ ਦੇਖੋ, ਮੈਂ ਪਿਆਜ਼ ਲੈ ਲਿਆ, ਲਸਣ ਲੈ ਲਏ, ਇੱਕ ਅੰਬ ਦੀ ਕੱਚੀ ਗਿਰੀ ਲੈ ਲਈ ਅਤੇ ਇੱਧਰ ਲੈ ਲਈਆਂ ਹਰੀਆਂ ਮਿਰਚਾਂ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਗ੍ਰਾਈਂਡ।
ਤੇ ਲਓ ਜੀ, ਆ ਦੇਖੋ ਸਾਡੇ ਕਰੇਲੇ ਬਿਲਕੁਲ ਬੋਇਲਡ ਹੋ ਗਏ ਆ। ਦੇਖੋ, ਇਦਾਂ ਦੇ ਕੁਝ ਹੋ ਗਿਆ, ਬਿਨਾਂ ਪਾਣੀ ਤੋਂ ਆਪਾਂ ਉਬਾਲੇ ਆ। ਇੱਕ ਹੀ ਸੀਟੀ, ਇੱਕ ਵੀ ਸੀਟੀ ਨਹੀਂ ਵਜਵਾਣੀ ਹੈਗੀ, ਠੀਕ ਹੈ। ਇਹਨਾਂ ਨੂੰ ਆਪਾਂ ਕੱਢ ਲਾਂਗੇ। ਜਿਹੜਾ ਨਮਕ ਨਾਲ ਹਲਕਾ ਹਲਕਾ ਪਾਣੀ ਛੁੱਟ ਮਤਲਬ ਛੱਡ ਦਿੰਦਾ ਨਾ, ਉਹ ਇਦਾਂ ਇੱਥੇ ਨੀਚੇ ਨਿਕਲ ਜਾਂਦਾ, ਠੀਕ ਹੈ ਜੀ। ਇੱਧਰ ਕਰ ਲਿਆ ਸੀ ਆਪਾਂ ਮਸਾਲਾ ਗ੍ਰਾਈਂਡ। ਸਭ ਤੋਂ ਪਹਿਲਾਂ ਆਪਾਂ ਪਾ ਲਾਂਗੇ ਹੁਣ ਇਹਦੇ 'ਚ ਨਾ ਤੇਲ ਗਰਮ ਕਰਕੇ ਮਸਾਲਾ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਭੁੰਨ ਲੈਣਾ, ਠੀਕ ਹੈ। ਇਹਦੇ ਵਿੱਚ ਆਪਾਂ ਸਾਰਾ ਕੁਝ ਪਾ ਹੀ ਲਿਆ। ਹੁਣ ਆਪਾਂ ਇਹਦੇ ਵਿੱਚ ਜੋ ਪਾਣਾ ਉਹ ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਾਂਗੀ, ਤਦ ਤੱਕ ਤੁਸੀਂ ਬਣੇ ਰਹੋ।
ਅਤੇ ਅੱਜ ਬਾਜ਼ਾਰ ਜਾਣ ਕਰਕੇ ਨਾ ਮੈਂ ਫਟਾਫਟ ਮੈਂ ਕਿਹਾ ਚਲੋ ਗੈਸ 'ਤੇ ਹੀ ਕੰਮ ਕਰ ਲੈਂਦੇ ਹਾਂ, ਨਿਬੜ ਜਾਏਗਾ ਫਟਾਫਟ।
ਤੇ ਲਓ ਗਾਇਜ਼, ਆ ਦੇਖੋ ਜੀ, ਸਾਡਾ ਮਸਾਲਾ ਭੁੱਜ ਗਿਆ। ਦੇਖਿਆ, ਪਿਆਜ਼ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਨਮਕ ਆਪਣੇ ਟੇਸਟ ਅਨੁਸਾਰ। ਨਮਕ ਆਪਾਂ ਪਹਿਲਾਂ ਵੀ ਕਰੇਲਿਆਂ 'ਚ ਪਾਉਂਦੇ ਆ ਨਾ, ਹਿਸਾਬ ਦਾ ਹੀ ਪਾਇਓ, ਠੀਕ ਹੈ ਜੀ। ਹੁਣ ਪਾ ਦਾਂਗੇ ਆਪਾਂ ਥੋੜੀ ਜਿਹੀ ਹਲਦੀ, ਥੋੜੀ ਜਿਹੀ ਮਿਰਚ ਪਾਵਾਂਗੇ ਕਿਉਂਕਿ ਆਪਾਂ ਮਿਰਚ ਪਹਿਲਾਂ ਹਰੀ ਪਾਈ ਹੋਈ ਹੈ, ਠੀਕ ਹੈ। ਇੱਧਰ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਪੀਸਿਆ ਹੋਇਆ ਧਨੀਆ। ਤੇ ਜੇਕਰ ਤੁਸੀਂ ਅੰਬੀ ਨਹੀਂ ਪਾਣੀ, ਅੱਜ ਕੱਲ੍ਹ ਕੱਚੀ ਅੰਬੀ ਮਿਲ ਜਾਂਦੀ, ਠੀਕ ਹੈ, ਤੁਸੀਂ ਅਮਚੂਰ ਵੀ ਪਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਣਾ ਜਦ ਤੱਕ ਸਾਡਾ ਘਿਓ ਨਹੀਂ ਛੱਡਦਾ। ਤੇ ਲਓ ਜੀ, ਆ ਦੇਖੋ ਸਾਡਾ ਮਸਾਲਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਗਿਆ। ਦੇਖੋ, ਆਪਣਾ ਜਿਵੇਂ ਤੇਲ ਛੱਡਣਾ ਸ਼ੁਰੂ ਕਰ ਦਿੰਦਾ ਨਾ। ਹੁਣ ਆਪਾਂ ਜਿਹੜੇ ਬੋਇਲਡ ਕੀਤੇ ਹੋਏ ਨਾ ਨਾ ਕਰੇਲੇ, ਆਪਾਂ ਇਦਾਂ ਹੀ ਵਿੱਚ ਪਾ ਦੇਣੇ, ਠੀਕ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ ਪਹਿਲਾਂ, ਬਹੁਤ ਅੱਛੀ ਤਰ੍ਹਾਂ ਇਹਨਾਂ ਨੂੰ ਰਲਾਵਾਂਗੇ। ਜੇਕਰ ਤੁਸੀਂ ਚਾਹੋ ਨਾ ਵਿੱਚੋਂ ਕੱਟ ਮਾਰ ਕੇ ਦੂਸਰੀ ਤਰ੍ਹਾਂ ਵੀ, ਇਹ ਬੋਇਲਡ ਕੀਤੇ ਹੋਏ ਕਰੇਲੇ ਬਹੁਤ ਵਧੀਆ ਰਹਿੰਦੇ ਆ। ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਪਹਿਲਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ, ਫਿਰ ਇਹਨਾਂ ਨੂੰ ਥੋੜੀ ਦੇਰ ਲਈ ਰੱਖਾਂਗੇ ਆਪਾਂ ਇਹਦੇ ਭਾਫ ਦੇ ਵਿੱਚ। ਆ ਦੇਖੋ, ਇਹ ਤਰੀਕੇ ਨਾਲ ਤੁਸੀਂ ਕਰੇਲੇ ਬਣਾਇਓ, ਬਹੁਤ ਵਧੀਆ ਬਣਦੇ ਆ। ਮਸਾਲਾ ਕਰੇਲਾ ਵੀ ਬਣਾ ਸਕਦੇ ਹੋ ਤੁਸੀਂ ਇਹ, ਠੀਕ ਹੈ ਜੀ। ਆ ਦੇਖੋ, ਇਹ ਇੱਦਾਂ ਚੰਗੀ ਤਰ੍ਹਾਂ ਮਤਲਬ ਰਲਾਣਾ ਕਿ ਇਹਨਾਂ ਦੇ ਵਿੱਚ ਅੱਛੀ ਤਰ੍ਹਾਂ ਮਸਾਲਾ ਰਲ ਜਾਵੇ। ਥੋੜੀ ਦੇਰ ਲਈ ਹੁਣ ਆਪਾਂ ਇਹਨਾਂ ਨੂੰ ਢੱਕ ਦਾਂਗੇ।
ਤੇ ਲਓ ਜੀ, ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਢੱਕ ਦਾਂਗੇ ਤੇ ਗੈਸ ਨੂੰ ਆਪਾਂ ਕਰ ਦੇਣਾ ਬਿਲਕੁਲ ਸਿਮ, ਤਾਂ ਕਿ ਮਸਾਲਾ ਚੰਗੀ ਤਰ੍ਹਾਂ ਨਾ ਬਿਲਕੁਲ ਇਹਦੇ 'ਚ ਮਿਕਸ ਹੋ ਜੇ। ਤੇ ਇਸ ਤਰੀਕੇ ਨਾਲ ਤੁਸੀਂ ਇਹ ਵਾਲੇ ਕਰੇਲੇ ਬਣਾਈਓ, ਠੀਕ ਹੈ ਜੀ। ਤੇ ਲੋ ਗਾਇਜ਼, ਇੱਧਰ ਕਰੇਲੇ ਜਦ ਤੱਕ ਬਣਦੇ ਆ, ਮੈਂ ਕਿਹਾ ਚਲੋ ਇੱਧਰ ਬਣਾ ਲੈਂਦੇ ਹਾਂ ਆਪਾਂ ਭਿੰਡੀ। ਭਿੰਡੀ ਨੂੰ ਤੜਕਾ ਤੁਹਾਨੂੰ ਪਤਾ ਬਿਲਕੁਲ ਮੈਂ ਸਿੰਪਲ ਤਰੀਕੇ ਨਾਲ ਹੀ ਲਾਉਂਦੀ ਹਾਂ। ਸਭ ਤੋਂ ਪਹਿਲਾਂ ਮੈਂ ਪਾਤੇ ਨੇ ਪਿਆਜ਼, ਠੀਕ ਹੈ ਜੀ, ਕਿਉਂਕਿ ਅੱਜ ਮੈਂ ਜਾਣਾ ਬਾਜ਼ਾਰ, ਇਸ ਲਈ ਮੈਂ ਫਟਾਫਟ ਮੈਂ ਕਿਹਾ ਚਲੋ ਜੋ ਆਪਣੀਆਂ ਸਬਜ਼ੀਆਂ ਤਿਆਰ ਕਰਕੇ ਆਟਾ ਗੁੰਨ ਕੇ ਰੱਖ ਦਈਏ, ਫਿਰ ਜਿੱਦਾਂ ਮਰਜ਼ੀ ਆਪਣਾ ਬੇਫਿਕਰਾ ਹੋ ਜਾਂਦਾ। ਲਓ ਜੀ, ਇੱਧਰ ਲਾ ਦੀ ਆਪਾਂ ਨੂੰ ਭਿੰਡੀ ਨੂੰ ਥੋੜ੍ਹੇ, ਜਦ ਤੱਕ ਮੇਰੇ ਪਿਆਜ਼ ਭੁੱਜਦੇ ਆ ਤਦ ਤੱਕ ਮੈਂ ਗੁੰਨ ਲੂੰਗੀ ਆਪਣਾ ਆਟਾ, ਕਿਉਂਕਿ ਆਟਾ ਗੁੱਝਾ ਹੋਵੇ ਕੰਮ ਬਹੁਤ ਜਲਦੀ ਜਲਦੀ ਕਰਨੇ ਪੈਂਦੇ ਆ ਜੀ ਕਦੀ ਕਦੀ। ਇੱਦਾਂ ਕਰ ਲੈਂਦੀ ਹੁੰਦੀ ਹਾਂ ਮੈਂ ਫਟਾਫਟ ਆਪਣੇ ਕੰਮ, ਜਦ ਤੱਕ ਦੂਜੀਆਂ ਸਬਜ਼ੀਆਂ ਬਣਦੀਆਂ ਤਦ ਤੱਕ ਆਟਾ ਵੀ ਗੁੱਝ ਜਾਏਗਾ। ਆਪਣਾ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ। ਕੁਛ ਤਾਂ ਇੱਕ ਗਰਮੀ ਬਹੁਤ ਜ਼ਿਆਦਾ ਹੈ, ਸਾਨੂੰ ਹੁੰਦਾ ਕਿ ਫਟਾਫਟ ਆਪਣੇ ਕੰਮ ਨਿਬੜ ਜਾਣ।
ਬਾਕੀ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਅੱਛੇ ਅੱਛੇ ਕਮੈਂਟ ਆਏ, ਵਾਹਿਗੁਰੂ ਕਰੇ ਤੁਸੀਂ ਖੁਸ਼ ਹੋ। ਅਤੇ ਪਟਿਆਲਾ ਤੋਂ, ਹੁਸ਼ਿਆਰਪੁਰ ਤੋਂ ਸਿਸਟਰ ਸੁਰਜੀਤ ਸਿਸਟਰ, ਆਪਣਾ ਧਿਆਨ ਰੱਖਿਓ, ਠੀਕ ਹੈ। ਅੱਖਾਂ ਦਾ ਤਾਂ ਬਹੁਤ ਜ਼ਰੂਰੀ ਹੈ। ਕੋਈ ਜ਼ਰੂਰੀ ਨਹੀਂ ਹੈਗਾ ਮੇਰੀ ਵੀਡੀਓ ਦੇਖੋ ਜੀ, ਮੈਂ ਤੁਹਾਡੇ ਅੱਗੇ ਇਹੀ ਰਿਕੁਐਸਟ ਕਰੂੰਗੀ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੀਆਂ ਅੱਖਾਂ ਦਾ ਧਿਆਨ ਰੱਖੋ, ਅੱਖਾਂ ਸਾਡੇ ਲਈ ਬਹੁਤ ਜ਼ਰੂਰੀ ਹੈ। ਅਤੇ ਅੱਖਾਂ ਦਾ ਆਪਰੇਸ਼ਨ ਦੀਦੀ ਤੁਸੀਂ ਵੈਸੇ ਹੀ ਕਰਾਇਆ? ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਮੈਨੂੰ। ਅਤੇ ਬਾਕੀ ਭੈਣਾਂ ਨੇ ਮੈਨੂੰ ਪਾਠ ਲਈ ਮੁਬਾਰਕਾਂ ਦਿੱਤੀਆਂ, ਬਹੁਤ ਸਾਰਾ ਅੱਛਾ ਲੱਗਿਆ, ਬਹੁਤ ਖੁਸ਼ੀ ਹੋਈ। ਹਾਂ, ਬਾਬਾ ਜੀ ਨੇ ਸਾਡੇ ਘਰ ਆਉਣਾ, ਬੜੀ ਖੁਸ਼ੀ ਹੁੰਦੀ ਨਾ ਜਦੋਂ ਵਾਹਿਗੁਰੂ ਜੀ ਦੇ ਚਰਨ ਪੈਂਦੇ ਆ। ਹਾਂਜੀ, ਅਤੇ ਬਹੁਤ ਸਾਰਾ ਧੰਨਵਾਦ ਤੁਹਾਡਾ ਜਿਹੜੀਆਂ ਭੈਣਾਂ ਮੈਨੂੰ ਇੰਨੇ ਸੱਚੇ ਦਿਲੋਂ ਪਿਆਰ ਕਰਦੀਆਂ। ਅਤੇ ਇੱਕ ਸਿਸਟਰ ਨੇ ਤਾਂ ਮੈਨੂੰ ਕਿਹਾ ਵੀ ਤੁਹਾਡੀ ਮੈਨੂੰ ਬਹੁਤ ਫਿਕਰ ਹੁੰਦੀ ਹੈ ਵੀ ਤੁਸੀਂ ਸਲਿੱਪ ਨਾ ਹੋ ਜਾਏ। ਨਹੀਂ ਸਿਸਟਰ, ਮੈਂ ਬਹੁਤ ਧਿਆਨ ਨਾਲ ਕੰਮ ਕਰਦੀ ਹਾਂ। ਬਾਕੀ ਬਹੁਤ ਧਿਆਨ ਰੱਖਦੇ ਹੋ ਤੁਸੀਂ, ਸੱਚੀ ਪੁੱਛੋ ਨਾ ਮੈਨੂੰ ਬੜਾ ਹੀ ਅੱਛਾ ਲੱਗਦਾ। ਵਾਹਿਗੁਰੂ ਕਰੇ ਤੁਸੀਂ ਵੀ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।
ਕਿਉਂਕਿ ਭਿੰਡੀਆਂ ਦੇ ਵਿੱਚ ਜੇ ਕੱਚੇ ਕੱਚੇ ਜਿਹੇ ਪਿਆਜ਼ ਹੋਣ ਨਾ ਤੇ ਵਧੀਆ ਲੱਗਦੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਣੇ ਨਮਕ, ਥੋੜ੍ਹੀ ਜਿਹੀ ਪਾਉਂਦੇ ਹਾਂ ਜੀ ਹਲਦੀ, ਥੋੜ੍ਹੀ ਜਿਹੀ ਮਿਰਚ ਪਾਉਂਗੀ ਮੈਂ, ਤੇ ਇੱਧਰ ਪਾਉਂਗੀ ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਪੀਸਿਆ ਹੋਇਆ ਧਨੀਆ, ਔਰ ਇੱਧਰ ਪਾ ਦਈਏ ਥੋੜ੍ਹੀਆਂ ਜਿਹੀਆਂ ਕਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਇੱਕ ਪਾਉਂਗੀ ਮੈਂ ਆਮਚੂਰ, ਕਿਉਂਕਿ ਟਮਾਟਰ ਮੈਂ ਬਹੁਤ ਘੱਟ ਪਾਉਂਦੀ ਹੁੰਦੀ ਹਾਂ ਭਿੰਡੀ 'ਚ। ਅਮਚੂਰ ਪਾ ਦਿਓ ਨਾ ਬਸ, ਇਹਦੇ 'ਚ ਵਧੀਆ ਜਿਹਾ ਟੇਸਟ ਆ ਜਾਂਦਾ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਦਈਏ। ਕੜਾਹੀ ਹੋ ਗਈ ਸਾਡੀ ਗਰਮ, ਥੋੜ੍ਹੀ ਜਿਹੀ ਹਲਦੀ ਜਿਹੀ ਪੱਕ ਜੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਪਾਉਂਦੇ ਹਾਂ ਭਿੰਡੀਆਂ। ਬਾਕੀ ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਮੈਂ ਕਿਹਾ ਚਲੋ ਫਟਾਫਟ ਨਿਬੇੜ ਲਈਏ, ਨਾਲੇ ਆਪਣੇ ਕੰਮ ਨਾਲੇ ਬਾਜ਼ਾਰ ਦੇ ਕੰਮ ਨੇ ਬਹੁਤ ਸਾਰੇ ਸਾਡੇ ਅੱਜ।
ਤੇ ਲਓ ਜੀ, ਇੱਧਰ ਆਪਣੇ ਪਿਆਜ਼ ਭੁੱਜ ਗਏ ਨੇ। ਹੁਣ ਆਪਾਂ ਆਪਣੀ ਭਿੰਡੀ ਵਿੱਚ ਰਲਾ ਲੈਂਦੇ ਹਾਂ। ਦਹੀਂ ਵਾਲੀ ਭਿੰਡੀ ਬਣਾਉਣੀ ਸੀ, ਯਾਦ ਹੀ ਨਹੀਂ ਰਹਿੰਦੀ ਮੇਰੇ।
ਤੇ ਬਹੁਤ ਸਾਰਾ ਧੰਨਵਾਦ ਤੁਹਾਡਾ ਮਨਜੀਤ ਕੌਰ ਪਟਿਆਲਾ ਤੋਂ ਤੇ ਹਰਜਿੰਦਰ ਕੌਰ ਫਰੀਦਕੋਟ ਤੋਂ ਤੇ ਆਰਤੀ ਜੀ ਤੁਸੀਂ ਤੇ ਹੁਸ਼ਿਆਰਪੁਰ ਤੋਂ ਹੈ ਨਾ।
ਇਹ ਵਾਲੀ ਭਿੰਡੀ ਦਾ ਲਓ ਜੀ, ਹੁਣ ਇਹਨੂੰ ਆਪਾਂ ਭਾਫ 'ਚ ਰੱਖ ਦਾਂਗੇ, ਰਲਾ ਕੇ ਨਾ ਚੰਗੀ ਤਰ੍ਹਾਂ।
ਬਹੁਤ ਸਾਰਾ ਧੰਨਵਾਦ ਤੁਹਾਡਾ, ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ ਤੇ ਬੜਾ ਅੱਛਾ ਲੱਗਦਾ। ਤੇ ਮੰਜੂ ਜੀ ਤਾਂ ਮੈਨੂੰ ਪਤਾ ਹੀ ਹੈ ਹੁਸ਼ਿਆਰਪੁਰ ਤੋਂ। ਸੁਰਜੀਤ ਸਿਸਟਰ, ਆਪਣਾ ਧਿਆਨ ਰੱਖਣਾ ਤੇ ਮੈਨੂੰ ਜ਼ਰੂਰ ਦੱਸਣਾ, ਠੀਕ ਹੈ ਜੀ।
ਤੇ ਲਓ ਜੀ, ਇੱਧਰ ਢੱਕ ਦਿੰਦੇ ਆਪਾਂ, ਕਰ ਦਿੰਦੇ ਹਾਂ ਗੈਸ ਨੂੰ ਸਿਮ। ਤੇ ਇੱਧਰ ਦੇਖਦੇ ਆਪਣੇ ਕਰੇਲੇ। ਆ ਦੇਖੋ ਜੀ, ਕਰੇਲੇ ਬਣ ਕੇ ਹੋ ਗਏ ਤਿਆਰ। ਇਸ ਤਰੀਕੇ ਨਾਲ ਬਣਦੇ ਆ ਕਰੇਲੇ, ਠੀਕ ਹੈ ਜੀ। ਤੁਸੀਂ ਵੀ ਬਣਾਇਓ ਤੇ ਬਹੁਤ ਟੇਸਟੀ ਬਣਦੇ ਆ ਗਾਇਸ, ਬਣਾ ਕੇ ਜ਼ਰੂਰ ਦੇਖਿਓ, ਠੀਕ ਹੈ। ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ, ਬਹੁਤ ਵਧੀਆ ਬਣਦੇ ਆ। ਇਹ ਮਸਾਲਾ ਕਰੇਲਾ ਵੀ ਆਪਾਂ ਇਹਨਾਂ ਨੂੰ ਬੋਲ ਸਕਦੇ ਆ, ਬੋਇਲਡ ਕੀਤੇ ਹੋਏ ਕਰੇਲੇ ਆ। ਜ਼ਿਆਦਾ ਆਪਾਂ ਫਰਾਈ ਕਰਕੇ ਬਣਾਉਂਦੇ ਆ ਨਾ, ਥੋੜੇ ਕਹਿ ਦਿੰਦੇ ਆ ਨੁਕਸਾਨ ਦਿੰਦੇ ਆ। ਇਸ ਤਰ੍ਹਾਂ ਕਰਕੇ ਬਣਾਉਣਾ, ਤੁਸੀਂ ਮੈਨੂੰ ਜ਼ਰੂਰ ਦੱਸਣਾ, ਠੀਕ ਹੈ ਜੀ। ਹੁਣ ਆਪਾਂ ਆਪਣਾ ਗੈਸ ਕਰ ਦਾਂਗੇ ਬੰਦ। ਇੱਧਰ ਬਣ ਜਾਏਗੀ ਸਾਡੀ ਭਿੰਡੀ ਤੇ ਫਿਰ ਹੋਰ ਆਪਾਂ ਬਹੁਤ ਸਾਰੇ ਕੰਮ ਜਿਹੜੇ ਕਰਾਂਗੇ, ਬਾਕੀ ਦੇਖਦੇ ਹਾਂ ਜੀ। ਚੀਜ਼ਾਂ ਸਾਂਭ ਦਿੰਦੇ।
ਤੇ ਲਓ ਜੀ, ਇੱਧਰ ਕੀਤੇ ਸੀ ਘਰ ਦੇ ਕੰਮ ਬਹੁਤ ਸਾਰੇ, ਫਟਾਫਟ ਕੰਮ ਕਰਕੇ ਆਪਾਂ ਚੱਲੇ ਹੁਣ ਬਾਜ਼ਾਰ। ਤੁਹਾਨੂੰ ਪਤਾ ਹੀ ਬਾਜ਼ਾਰੋਂ ਬਹੁਤ ਸਾਰਾ ਸਮਾਨ ਲਿਆਉਣਾ ਹੁੰਦਾ ਤੇ ਬਾਜ਼ਾਰ ਤੇ ਮੇਰੇ ਬਿਨਾਂ ਇਹ ਜਾ ਨਹੀਂ ਸੀ ਰਹੇ। ਕਹਿੰਦੇ ਆਪਣੇ ਆਪ ਆਪਣੇ ਮਤਲਬ ਦਾ ਸਮਾਨ ਲਿਆ, ਫਿਰ ਤੇਰੇ 'ਚ ਕੋਈ ਨਾ ਕੋਈ ਤੁਸੀਂ ਕਮੀਆਂ ਹੀ ਕੱਢਦੇ ਰਹਿੰਦੇ ਹੋ। ਤੇ ਹਾਂ ਦੇਖੋ ਜੀ, ਇੱਧਰ ਸਾਡੇ 'ਚ ਮੁਸਤਫਾਬਾਦ ਸਟੇਸ਼ਨ ਨਜ਼ਦੀਕ ਪੈ ਜਾਂਦਾ। ਮੁਸਤਫਾਬਾਦ ਤੁਸੀਂ ਆਮ ਸੁਣਿਆ ਹੀ ਹੋਣਾ ਹੈ ਨਾ, ਮੁਸਤਫਾਬਾਦ ਹੀ ਜਾਂਦੇ ਆ ਜੀ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਕਈ ਵਾਰੀ ਸ਼ੇਅਰ ਕਰਦੀ ਰਹਿੰਦੀ ਜਿੱਥੇ ਜਾਂਦੀ ਹੁੰਦੀ ਆ। ਤੇ ਦੇਖ ਲਓ, ਲੋਕਾਂ ਨੇ ਜੀਰੀਆਂ ਲਾਣੀਆਂ ਸ਼ੁਰੂ ਕਰਤੀਆਂ ਤੇ ਬਾਰਿਸ਼ ਹੋਣ ਦਾ ਬਿਲਕੁਲ ਹਾਲੇ ਨਾਮ ਨਹੀਂ ਲੈ ਰਹੀ। ਸਾਡੇ ਤਾਂ ਬਿਲਕੁਲ ਪਤਾ ਨਹੀਂ ਏਰੀਏ 'ਚ ਬਾਰਿਸ਼ ਹੋ ਹੀ ਨਹੀਂ ਰਹੀ ਜੀ। ਤੇ ਵਿਚਾਰਿਆਂ ਸਭ ਨੇ, ਜ਼ਿਮੀਂਦਾਰਾਂ ਨੇ ਤੇ ਦੇਖੋ ਜੀ ਲਾਣੀ ਲਾਣੀ ਆਪਣੀਆਂ ਫਸਲਾਂ। ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਬਾਜ਼ਾਰ। ਆ ਦੇਖੋ, ਇੱਥੇ ਥੋੜ੍ਹੀ ਜਿਹੀ ਕਿਨਮਿਨ ਜਿਹੀ ਹੋ ਰਹੀ ਸੀ, ਪਰ ਧੁੱਪ ਗਰਮੀ ਇੰਨੀ ਬਹੁਤ ਜ਼ਿਆਦਾ ਵੀ ਅੱਜ ਕੱਲ੍ਹ ਤਾਂ ਸੱਚੀ ਪੁੱਛੋਗੇ ਨਾ ਗਰਮੀ ਤੋਂ ਬਸ ਹੀ ਪਾਠ ਤੇ ਕਰਵਾਉਣਾ ਹੀ ਸੀ ਜ਼ਰੂਰੀ, ਕਿਉਂਕਿ ਡੈਡੀ ਜੀ ਦਾ ਵਰੀਨਾ ਕਰਵਾਉਣਾ ਸੀਗਾ ਤੇ ਚਾਹੇ ਗਰਮੀ ਹੋਵੇ ਚਾਹੇ ਸਰਦੀ, ਦੇਖੋ ਜੀ ਅਸੀਂ ਤੇ ਕਰਵਾਉਣਾ ਸੀਗਾ, ਕਿਉਂਕਿ ਦਿਨ ਫਿਰ ਅੱਗੇ ਤੋਂ ਅੱਗੇ ਲੰਘੀ ਜਾ ਰਹੇ ਸੀਗੇ, ਨਹੀਂ ਪੈ ਜਾਂਦਾ। ਤੇ ਇੱਧਰ ਆ ਗਏ ਸੀ ਬਾਜ਼ਾਰ। ਸਭ ਤੋਂ ਪਹਿਲਾਂ ਆਪਾਂ ਲੈਣ ਲੱਗ ਗਏ ਸੀ ਕੱਪੜਿਆਂ ਦੀ ਦੁਕਾਨ ਤੇ ਆਏ ਸੀ। ਮੈਂ ਕਿਹਾ ਜਿਹੜਾ ਰੁਮਾਲਾ ਸਾਹਿਬ ਬਾਬਾ ਜੀ ਦਾ ਸਭ ਤੋਂ ਪਹਿਲਾਂ ਸਾਡੇ ਸ਼ੁਰੂਆਤ ਕਰਦੇ ਹਾਂ ਨਾ ਕਿ ਆਪਾਂ ਕੋਈ ਚੀਜ਼ ਵੀ ਕੰਮ ਕਰਦੇ ਹਾਂ ਤਾਂ ਆਪਾਂ ਰੁਮਾਲਾ ਸਾਹਿਬ ਲੈ ਲਈਏ, ਹੈ ਨਾ, ਦਸਤਾਰ ਵਗੈਰਾ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਨਹੀਂ ਹੈਗੇ ਵੈਸੇ ਕੋਈ ਕਾਟਨ ਦੇ? ਸਹੀ ਨੇ ਕਿ ਰੁਮਾਲਾ ਸਾਹਿਬ ਸਾਰੇ?
ਠੀਕ ਹੈ, ਕੋਟਨ ਇਹਨਾਂ ਲੱਗਿਆ ਹੁੰਦਾ ਨਾ, ਕੱਪੜਾ ਲੱਗਿਆ ਹੁੰਦਾ।
ਨਹੀਂ ਲੱਗੇ ਤਾਂ ਹੁੰਦੇ ਨੇ, ਚਮਕ ਦਮਕ ਜੀ ਜ਼ਿਆਦਾ ਨਾ ਮੈਂ ਕਿਹਾ ਇਹਨਾਂ 'ਚ।
ਆ ਦੇਖੋ, ਕੋਈ ਥੋੜਾ ਬਹੁਤਾ ਤਾਂ ਦੇਖੋ ਆਉਂਦਾ ਹੀ ਹੈ ਜੀ। ਆਹ ਵੇਖੋ, ਥੱਲੇ ਦੇ ਕੱਪੜਾ ਲੱਗਿਆ।
ਆ ਦੇਖ ਲਓ।
ਨਹੀਂ, ਉਹ ਤਾਂ ਹੈ।
ਸਾਢੇ ਪੰਜ ਮੀਟਰ।
ਸਾਢੇ ਪੰਜ ਮੀਟਰ ਵਾਈਟ ਕੁੜਤਾ, ਹਾਂਜੀ, ਵਧੀਆ ਵਾਲਾ ਕਰਿਓ।
ਲੰਬੇ ਬਾਬਾ ਜੀ ਹੈ।
ਕੋਈ ਗੱਲ ਨਹੀਂ।
<laughs> ਬਾਬਾ ਜੀ ਨੇ ਸਵਾ ਕੇ ਪਾ।
ਦੇ ਦੇ, ਅੱਛਾ ਦੇ ਹੁਣ।
ਹਾਂ, ਦੇ ਰਹੇ। ਕਿੰਨੇ ਲੈਣੇ, ਦੋ ਕਿ ਤਿੰਨ?
ਦਸਤਾਰਾਂ
ਉਹ ਤਿੰਨ।
ਇੱਕ ਤੇ ਕੁੜਤੇ ਪਜਾਮੇ ਨਾਲ ਲੈਣਾ। ਕੀ ਹੁਣ
ਟਮਾਟਰ ਲੈ ਲੈ।
ਦਿਓ ਭਾਜੀ। ਅੰਦਰ ਬੈਠ ਗਏ। ਤੁਹਾਡੀ ਮਿਸਿਜ ਬਣਾਉਣ ਲੱਗ ਗਈ ਕਿ ਨਹੀਂ ਖਾਣਾ ਵਾਣਾ?
ਆਇਆ ਨੂੰ ਪਤਾ ਨੂੰ ਦੇਖਿਆ ਹੈ ਨਾ।
ਅੱਛਾ, ਨਹੀਂ ਨਹੀਂ, ਮੈਂ ਤੁਹਾਨੂੰ ਪੁੱਛਦੀ, ਤੁਸੀਂ ਕਹਿੰਦੇ ਨਾ ਸਿੱਖਦੀ ਪਈ ਹੈ ਵਲੌਗ, ਚਲ ਤਾਂ ਪੁੱਛਦੀ ਆ। ਆ ਗਿਆ ਕਿ ਨਹੀਂ? ਮੈਂ ਕਿਹਾ ਖਾਣਾ ਵਾਣਾ ਬਣਾਉਣਾ ਉਹਨੂੰ।
ਹਾਂ ਹਾਂ, ਦੇਖਦੀ ਆਪ ਨੂੰ।
ਚਲੋ ਸ਼ੁਕਰ। ਅੱਛਾ, ਮੈਨੂੰ ਤਾਂ ਦੇਖਦੀ ਏ, ਮੈਂ ਤਾਂ ਹੀ ਪੁੱਛ ਰਹੀ ਆ ਨਾ, ਮੈਂ ਕੁਝ ਸਿੱਖਿਆ ਵੀ ਕਿ ਨਹੀਂ ਉਹਨੇ।
ਸਿੱਖ ਲਿਆ।
ਚਲੋ ਬਸ ਇਹੀ ਵਧੀਆ ਲੱਗਦਾ ਨਾ, ਕੋਈ ਸਿੱਖੇ ਤਾਂ ਸਹੀ ਕੁਝ। ਤੇ ਲੋ ਗਾਇਸ, ਇੱਧਰ ਲੈਣ ਲੱਗੇ ਸੀ ਆਪਾਂ ਕਰਿਆਨੇ ਦਾ ਸਮਾਨ। ਆ ਦੇਖੋ ਜੀ।
ਰਮੇਸ਼, ਬਿਸਕੁਟ ਦੇ ਦੋ ਨਾ। ਆ ਰਹੇ ਕਿੰਨੇ? ਅਰੇ ਰਮੇਸ਼, ਇੱਕ ਸਾਲ ਛੋਟਾ ਇੱਕ ਬੜਾ ਦੇ ਦੋ।
ਦਾ ਸਮਾਨ ਰੱਖਿਆ ਹੋਇਆ।
ਬਿਸਕੁਟ ਵੀ ਲੈਣੇ।
ਹਾਂ, ਬਿਸਕੁਟ, ਨਮਕੀਨ।
यो इसमें
ਬਿਸਕੁਟ ਵਧੀਆ ਵਾਲੇ ਦੇ ਦਿਓ। ਤੇ ਲੋ ਗਾਇਸ, ਹੁਣੇ ਹੀ ਆਏ ਸੀ, ਦੇਖ ਲਓ ਆਪਾਂ ਇਹ ਲੈ ਕੇ ਆਏ ਸੀ ਆਪਾਂ ਸਮਾਨ। ਮੈਂ ਕਿਹਾ ਚਲੋ ਸਮਾਨ ਕੱਢ ਕੇ ਰੱਖਦੀ, ਨਾਲੇ ਵੀਡੀਓ ਦਾ ਕਰਦੇ ਐਂਡ। ਬਾਕੀ ਤੁਹਾਨੂੰ ਪਤਾ ਹੀ ਆ, ਦੇਖ ਇਹ ਰੱਖਿਆ ਨਾ, ਕਰੈਕ ਹੋ ਗਿਆ, ਇਹਨੇ ਕਰੈਕ ਹੀ ਦਿੱਤੀਆਂ ਮੈਨੂੰ ਪਲੇਟਾਂ। ਤੇ ਆਹ ਦੇਖ ਲਓ ਜੀ, ਕਰੈਕ ਨਿਕਲੀਆਂ ਪਲੇਟਾਂ। ਬਾਕੀ ਮੈਂ ਕਿਹਾ ਸਮਾਨ ਕੱਢ ਲਿਆ। ਨਿਸ਼ਾਨ ਸਿੰਘ ਚਲਿਆ ਗਿਆ ਅੰਦਰ ਗਰਾਊਂਡ ਵਿੱਚ, ਕੋਲੋਂ ਸਮਾਨ ਨਹੀਂ ਕੱਢਿਆ ਔਰ ਗਰਾਊਂਡ 'ਚ ਭੱਜ ਗਿਆ। ਵਾਹਿਗੁਰੂ ਜੀ, ਤੂੰ ਤੇ ਬੜੀ ਸਿਆਣੀ ਨਿਕਲੀ ਅਮਰ। ਅੱਛਾ, ਇਤਨਾ ਵਜ਼ਨ उठता है मेरे से? ਇੰਨੀ ਕੁ ਜਾਨ ਹੈਗੀ ਆ ਹਲੇ, ਸਮਝ ਗਈ। ਚਲੋ ਇਹ ਵੀ ਕੰਮ ਨਿਬੜਿਆ। ਤੇ thank you so much ਜੀ, ਮਿਲਦੀ ਹਾਂ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਹੁਣ ਤੇ ਆਪਾਂ ਬਸ ਕਰਾਂਗੇ ਜੀ ਰੋਟੀ ਪਾਣੀ ਦਾ ਕੰਮ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੇਖ ਲਓ, ਐਦਾਂ ਕਰਨੇ ਪੈਂਦੇ ਆ ਫਟਾਫਟ। ਅੱਜ ਬਹੁਤ ਸਾਰੇ ਕੰਮ ਕੀਤੇ ਨੇ ਤੇ ਕੀ ਕਰੀਏ ਜੀ, ਕਰਨੇ ਹੀ ਪੈਣੇ ਨੇ। ਬਾਏ ਬਾਏ ਜੀ।